ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਭਾਗ 24ਵਾਂ। ਇਸ ਨੂੰ ਲਿਖਿਆ ਹੈ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਅਮਨ ਨੂੰ ਬਹੁਤ ਬੁਰਾ ਲੱਗਿਆ। ਹਰਵਿੰਦਰ, ਤੂੰ ਮੇਰਾ ਉਹ ਦੋਸਤ ਜੋ ਮੇਰੇ ਸਭ ਤੋਂ ਨੇੜੇ ਸੀ। ਇਹ ਕਹਿ ਕੇ ਅਮਨ ਨੇ ਫੋਨ ਕੱਟ ਦਿੱਤਾ। ਹਰਵਿੰਦਰ ਨੇ ਦੁਬਾਰਾ ਤੋਂ ਦੋ ਵਾਰ ਕਾਲ ਕੀਤੀ, ਪਰ ਅਮਨ ਨੇ ਫੋਨ ਨਹੀਂ ਚੁੱਕਿਆ। ਅਮਨ ਨੂੰ ਕੁਝ ਸਮਝ ਨਹੀਂ ਆਈ ਕਿ ਹਰਵਿੰਦਰ ਨੇ ਐਵੇਂ ਕਿਉਂ ਕਿਹਾ। ਸ਼ਾਇਦ ਹਰਵੀਰ ਵੀਰੇ ਨੇ ਹਰਵਿੰਦਰ ਨੂੰ ਮੇਰੇ ਵਿਆਹ ਲਈ ਕਿਹਾ ਹੋਣਾ। ਹਰਵਿੰਦਰ ਤਾਂ ਵੀਰੇ ਦੀ ਕੋਈ ਗੱਲ ਨਹੀਂ ਮੋੜਦਾ। ਅਮਨ ਨੂੰ ਬਹੁਤ ਤਕਲੀਫ਼ ਹੋਈ ਕਿ ਵੀਰੇ ਹੁਣਾਂ ਨੇ ਕੀ ਸੋਚ ਕੇ ਹਰਵਿੰਦਰ ਨੂੰ ਵਿਆਹ ਲਈ ਕਿਹਾ। ਅਮਨ ਸੋਚਦੀ ਐ ਕਿ ਜਦੋਂ ਹਰਵਿੰਦਰ ਪੱਕਾ ਹੋ ਗਿਆ, ਆਂਟੀ ਜੀ ਕਿੰਨੀ ਧੂਮ-ਧਾਮ ਨਾਲ ਉਹਦਾ ਵਿਆਹ ਕਰਨਗੇ। ਹਰਵੀਰ ਵੀਰਾ ਪਤਾ ਨਹੀਂ ਕੀ ਸੋਚੀ ਜਾਂਦਾ। ਅਮਨ ਕਦੇ ਕੁਝ ਸੋਚਦੀ ਤੇ ਕਦੇ ਕੁਝ, ਨਾ ਹੀ ਉਸਨੂੰ ਨੀਂਦ ਆਉਂਦੀ ਸੀ। ਉਦੋਂ ਹੀ ਹਰਵਿੰਦਰ ਦਾ ਮੈਸੇਜ ਆ ਗਿਆ। ਅਮਨ ਨੇ ਬਿਨਾਂ ਦੇਖੇ ਹੀ ਫੋਨ ਰੱਖ ਦਿੱਤਾ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਅਮਨ ਨੂੰ ਨੀਂਦ ਕਿੱਥੇ ਆਉਂਦੀ ਸੀ। ਉਹ ਬਹੁਤ ਪਰੇਸ਼ਾਨ ਹੋ ਗਈ। ਉੱਠ ਕੇ ਮੂੰਹ ਧੋ ਕੇ ਆਈ, ਪਰ ਪਤਾ ਨਹੀਂ ਕਿਉਂ ਬੇਚੈਨ ਹੋ ਗਈ। ਫਿਰ ਪਾਠ ਕਰਨ ਬੈਠ ਗਈ। ਪਾਠ ਕਰਕੇ ਉਹ ਅਰਦਾਸ ਕਰਨ ਲੱਗੀ ਕਿ ਰੱਬ ਜੀ, ਕਿਉਂ ਮੇਰੇ ਪਰਿਵਾਰ ਵਾਲੇ ਹਰਵਿੰਦਰ ਦਾ ਜੀਵਨ ਖਰਾਬ ਕਰਨ ਲੱਗੇ ਐ। ਮੈਂ ਜਗਪਾਲ ਨੂੰ ਨਹੀਂ ਭੁੱਲ ਸਕਦੀ। ਉਧਰ ਹਰਵਿੰਦਰ ਮੈਸੇਜ ਦੇ ਜਵਾਬ ਦੇ ਇੰਤਜ਼ਾਰ ਵਿੱਚ ਬੈਠਾ ਸੋਚਦਾ ਸੀ ਕਿ ਹਰਵੀਰ ਵੀਰਾ ਅਮਨ ਦੇ ਭਵਿੱਖ ਬਾਰੇ ਬਹੁਤ ਵਧੀਆ ਸੋਚਦਾ, ਪਰ ਅਮਨ ਆਪਣੀ ਜਗ੍ਹਾ ਸਹੀ ਐ। ਬਹੁਤ ਔਖਾ ਕਿਸੇ ਹੋਰ ਬਾਰੇ ਸੋਚਣਾ। ਮੈਂ ਅੱਜ ਤੱਕ ਨਹੀਂ ਅਮਨ ਤੋਂ ਬਗੈਰ ਕਿਸੇ ਹੋਰ ਬਾਰੇ ਸੋਚ ਸਕਿਆ, ਫਿਰ ਮੈਂ ਅਮਨ ਨੂੰ ਕਿਵੇਂ ਮਜਬੂਰ ਕਰ ਸਕਦਾ। ਫਿਰ ਉਹ ਸੋਚਦਾ, ਅਮਨ ਮੈਨੂੰ ਆਪਣੇ ਸਭ ਤੋਂ ਨੇੜੇ ਮੰਨਦੀ ਐ। ਮੈਂ ਉਹਦਾ ਉਹੀ ਦੋਸਤ ਬਣ ਕੇ ਸਾਰੀ ਉਮਰ ਉਹਨੂੰ ਖੁਸ਼ ਰੱਖੂੰਗਾ। ਰਾਤ ਅੱਧੀ ਬੀਤ ਗਈ, ਪਰ ਅਮਨ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਹਰਵਿੰਦਰ ਨੇ ਫਿਰ ਅਮਨ ਨੂੰ ਮੈਸੇਜ ਕੀਤਾ। ਇਸ ਵਾਰ ਅਮਨ ਨੇ ਫੋਨ ਚੁੱਕਿਆ ਤਾਂ ਮੈਸੇਜ ਪੜ੍ਹਨ ਲੱਗ ਗਈ। ਹਰਵਿੰਦਰ: ਅਮਨ, ਮੈਂ ਤੈਨੂੰ ਹਮੇਸ਼ਾ ਖੁਸ਼ ਰੱਖੂੰਗਾ। ਮੈਂ ਪਿਛਲੇ 8 ਸਾਲਾਂ ਤੋਂ ਤੈਨੂੰ ਪਸੰਦ ਕਰਦਾਂ। ਇੱਕੋ ਕਲਾਸ ਵਿੱਚ ਸੀ ਤੇ ਇੱਕੋ ਗਰੁੱਪ ਵਿੱਚ, ਫਿਰ ਆਪਾਂ ਦੋਸਤ ਬਣੇ। ਪਰ ਮਾਫ਼ ਕਰਨਾ, ਮੈਨੂੰ ਤੇਰੇ ਨਾਲ ਪਿਆਰ ਹੋ ਗਿਆ। ਮੈਂ ਕਦੇ ਵੀ ਤੈਨੂੰ ਆਪਣੇ ਦਿਲ ਦੀ ਗੱਲ ਨਹੀਂ ਦੱਸ ਸਕਿਆ। ਹਮੇਸ਼ਾ ਡਰਦਾ ਰਿਹਾ ਕਿ ਜੇ ਤੇਰੇ ਕੋਲ ਇਜ਼ਹਾਰ ਕੀਤਾ ਤਾਂ ਤੂੰ ਗੁੱਸਾ ਕਰੇਂਗੀ, ਤਾਂ ਮੈਂ ਤੇਰੀ ਦੋਸਤੀ ਤੋਂ ਵੀ ਜਾਂਦਾ ਰਹੂੰ।
ਘਰ ਮੰਮੀ ਨੂੰ ਵੀ ਤੇਰੇ ਬਾਰੇ ਦੱਸਿਆ ਹੋਇਆ ਸੀ। ਉਸ ਦਿਨ ਯਾਦ ਆ, ਹਰਵੀਰ ਵੀਰੇ ਦਾ ਨੰਬਰ ਲੈਣ ਲਈ ਫੋਨ ਕੀਤਾ ਸੀ। ਉਸ ਦਿਨ ਮੈਂ ਤੈਨੂੰ ਸਭ ਕੁਝ ਕਹਿਣਾ ਦੱਸਣਾ ਸੀ, ਪਰ ਉਸ ਤੋਂ ਪਹਿਲਾਂ ਹੀ ਅਮਨ ਤੈਂ ਆਪਣੇ ਵਿਆਹ ਬਾਰੇ ਦੱਸਿਆ, ਜਗਪਾਲ ਬਾਰੇ ਦੱਸਿਆ, ਕਿੰਨਾ ਵਧੀਆ ਇਨਸਾਨ ਐ। ਉਸ ਦਿਨ ਤੋਂ ਮੇਰਾ ਪਿਆਰ ਇਬਾਦਤ ਬਣ ਗਿਆ। ਅਮਨ ਮੈਸੇਜ ਪੜ੍ਹਦੇ ਹੋਏ ਕਦੇ ਹੈਰਾਨ ਹੁੰਦੀ, ਕਦੇ ਉਸਨੂੰ ਗੁੱਸਾ ਆਉਂਦਾ ਤੇ ਕਦੇ ਅੱਖਾਂ ਵਿੱਚ ਹੰਝੂ ਆਉਂਦੇ। ਅਮਨ ਅੱਗੇ ਪੜ੍ਹਦੀ ਐ। ਹਰਵਿੰਦਰ ਦਾ ਲਿਖਿਆ ਸੀ ਕਿ ਫਿਰ ਮੈਂ ਸੋਚਿਆ ਕਿ ਸਾਰੀ ਉਮਰ ਤੇਰਾ ਦੋਸਤ ਬਣ ਕੇ ਰਹਾਂਗਾ। ਜਗਪਾਲ ਦੇ ਜਾਣ ਤੋਂ ਬਾਅਦ ਵੀ ਮੇਰੇ ਮਨ ਵਿੱਚ ਕਦੇ ਕੋਈ ਗੱਲ ਨਹੀਂ ਆਈ। ਪਰ ਇੱਕ ਦਿਨ ਹਰਵੀਰ ਵੀਰੇ ਨੇ ਮੈਨੂੰ ਦੱਸਿਆ, ਪਰਿਵਾਰ ਵਾਲੇ ਤੇਰੇ ਵਿਆਹ ਬਾਰੇ ਸੋਚਦੇ ਨੇ। ਸ਼ਾਇਦ ਹਰਵੀਰ ਵੀਰੇ ਨੇ ਹੀ ਸਭ ਤੋਂ ਪਹਿਲਾਂ ਸੋਚਿਆ। ਹਰਲੀਨ ਭਾਬੀ ਨੂੰ ਸਭ ਕੁਝ ਪਤਾ ਸੀ ਮੈਂ ਤੇਰੇ ਬਾਰੇ ਕੀ ਸੋਚਦਾ। ਤਾਂ ਹਰਵੀਰ ਵੀਰੇ ਨੇ ਮੈਨੂੰ ਪੁੱਛਿਆ, ਤਾਂ ਮੈਂ ਵੀਰੇ ਕੋਲੋਂ ਕੁਝ ਨਹੀਂ ਛੁਪਾ ਸਕਿਆ। ਮੈਂ ਵੀਰੇ ਨੂੰ ਕਿਹਾ, ਜੇ ਅਮਨ ਮੰਨਦੀ ਆ ਤਾਂ ਮੈਂ ਸਾਰੀ ਉਮਰ ਅਮਨ ਦਾ ਸਾਥ ਨਿਭਾਊਂਗਾ। ਪਰ ਅੱਜ ਗੱਲ ਕਰਦੇ ਆਪਣੇ ਆਪ ਨੂੰ ਰੋਕ ਨਾ ਸਕਿਆ, ਤੈਨੂੰ ਵਿਆਹ ਲਈ ਪੁੱਛ ਲਿਆ। ਕੋਈ ਜਲਦੀ ਨਹੀਂ ਅਮਨ, ਤੂੰ ਜਦੋਂ ਮਰਜ਼ੀ ਜਵਾਬ ਦੇ ਦੇਵੀਂ। ਫਿਰ ਹਰਵਿੰਦਰ ਦਾ ਅਗਲਾ ਮੈਸੇਜ ਵੀ ਪੜ੍ਹਨ ਲੱਗੀ। ਹਰਵਿੰਦਰ ਨੇ ਲਿਖਿਆ, ਅਮਨ ਮਾਫ਼ ਕਰ ਦੇ, ਮੈਂ ਸਵਾਰਥੀ ਹੋ ਗਿਆ ਸੀ। ਬਸ ਇਹ ਸੋਚ ਲਿਆ ਸੀ ਕਿ ਮੇਰਾ ਪਿਆਰ ਮੈਨੂੰ ਮਿਲ ਜਾਊ, ਤੇਰੇ ਬਾਰੇ ਨਹੀਂ ਸੋਚਿਆ। ਅਮਨ ਸੌਰੀ। ਆਹ ਮੈਸੇਜ ਦੇਖ ਕੇ ਵੀ ਅਮਨ ਨੇ ਉਹਨੂੰ ਰਿਪਲਾਈ ਨਹੀਂ ਕੀਤਾ। ਅਮਨ ਨੇ ਮੈਸੇਜ ਪੜ੍ਹ ਕੇ ਉਸੇ ਵਕਤ ਹਰਵੀਰ ਨੂੰ ਫੋਨ ਲਾ ਲਿਆ। ਹਰਵੀਰ ਫੋਨ ਚੁੱਕ ਕਹਿਣ ਲੱਗਿਆ ਕਿ ਅਮਨ ਤੂੰ ਸੁੱਤੀ ਨਹੀਂ ਹਾਲੇ? ਟਾਈਮ ਦੇਖ, ਰਾਤ ਦਾ 1 ਵੱਜ ਗਿਆ ਹੋਣਾ। ਅਮਨ: ਨੀਂਦ ਨਹੀਂ ਆਈ। ਵੀਰੇ, ਤੁਸੀਂ ਹਰਵਿੰਦਰ ਨਾਲ ਮੇਰੇ ਵਿਆਹ ਦੀ ਗੱਲ ਕਿਉਂ ਕੀਤੀ? ਹਰਵੀਰ: ਅਮਨ ਉਹ ਤੈਨੂੰ ਤੇ ਕਮਲ ਨੂੰ ਬਹੁਤ ਖੁਸ਼ ਰੱਖੂਗਾ। ਹਰਵਿੰਦਰ ਤੇਰਾ ਬਹੁਤ ਕਰਦਾ, ਮੈਨੂੰ ਖੁਦ ਉਹਨੇ ਸਭ ਕੁਝ ਦੱਸਿਆ। ਫਿਰ ਉਹਨੇ ਘਰ ਆਪਣੀ ਮੰਮੀ ਨਾਲ ਵੀ ਤੇਰੇ ਬਾਰੇ ਦੱਸਿਆ ਹੋਇਆ। ਅਮਨ: ਵੀਰੇ, ਗੱਲ ਦੱਸਣ ਦੀ ਨਹੀਂ, ਹਰਵਿੰਦਰ ਮੇਰੇ ਨਾਲ ਕਦੇ ਖੁਸ਼ ਨਹੀਂ ਰਹਿ ਸਕਦਾ। ਤੁਸੀਂ ਸਮਝਦੇ ਕਿਉਂ ਨਹੀਂ? ਹਰਵੀਰ: ਅਮਨ ਤੇਰੇ ਦਿਲ ਦਿਮਾਗ 'ਤੇ ਜੋ ਵੀ ਪਰੇਸ਼ਾਨੀ ਆ, ਤੇਰਾ ਦੁੱਖ ਦਰਦ ਸਭ ਸਮਝਦਾਂ। ਤੂੰ ਜਗਪਾਲ ਨੂੰ ਕਦੇ ਨਹੀਂ ਭੁੱਲ ਸਕਦੀ। ਹਰਵਿੰਦਰ ਜਗਪਾਲ ਦੀਆਂ ਯਾਦਾਂ ਦੇ ਨਾਲ ਹੀ ਤੇਰਾ ਸਾਥ ਚਾਹੁੰਦਾ। ਹਰਵੀਰ ਥੋੜ੍ਹੀ ਦੇਰ ਚੁੱਪ ਕਰ ਗਿਆ। ਅਮਨ ਦੇ ਜਵਾਬ ਦਾ ਇੰਤਜ਼ਾਰ ਕਰਨ ਲੱਗਾ, ਪਰ ਅਮਨ ਕੁਝ ਨਾ ਬੋਲੀ। ਹਰਵੀਰ ਫਿਰ ਕਹਿਣ ਲੱਗਿਆ, ਅਮਨ ਤੂੰ ਸਮਝਣ ਦੀ ਕੋਸ਼ਿਸ਼ ਕਰ, ਉਹਦਾ ਪਿਆਰ ਇਬਾਦਤ ਐ। ਉਹਦੇ ਅਹਿਸਾਸ ਸਦਾ ਤੇਰੇ ਨਾਲ ਹੁੰਦੇ ਨੇ। ਹਰਵੀਰ ਇੱਕ ਘੰਟਾ ਅਮਨ ਨੂੰ ਸਮਝਾਈ ਗਿਆ। ਟਾਈਮ ਦੇਖ ਕੇ ਅਮਨ ਨੂੰ ਸੌਣ ਨੂੰ ਕਹਿਣ ਲੱਗਿਆ। ਅਮਨ ਨੇ ਹਾਂਜੀ ਵੀਰੇ ਕਹਿ ਕੇ ਫੋਨ ਕੱਟ ਦਿੱਤਾ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗੀ। ਹਰਵੀਰ ਨਾਲ ਗੱਲ ਕਰਕੇ ਅਮਨ ਦਾ ਮਨ ਕੁਝ ਸ਼ਾਂਤ ਹੋ ਗਿਆ ਸੀ। ਉਧਰ ਹਰਵੀਰ ਨੇ ਫੋਨ ਕਰਕੇ ਸਾਰਾ ਕੁਝ ਗਿੰਨੀ ਭੈਣ ਨੂੰ ਦੱਸ ਦਿੱਤਾ। ਹਰਵੀਰ: ਭੈਣੇ, ਹੁਣ ਤਾਂ ਹਰਵਿੰਦਰ ਨੇ ਵੀ ਅਮਨ ਨੂੰ ਸਭ ਕੁਝ ਦੱਸ ਦਿੱਤਾ, ਵਿਆਹ ਲਈ ਵੀ ਪੁੱਛ ਲਿਆ। ਹੁਣ ਤੁਸੀਂ ਅਮਨ ਨਾਲ ਗੱਲ ਕਰ ਲਓ। ਗਿੰਨੀ: ਹਾਂ ਹਰਵੀਰ, ਮੈਂ ਕਰਦੀ ਆਂ ਕੱਲ੍ਹ ਨੂੰ ਗੱਲ। ਕੋਈ ਨਹੀਂ, ਅਮਨ ਨੂੰ ਮੰਨਣਾ ਹੀ ਪੈਣਾ, ਉਹਨੂੰ ਰਿਸ਼ਤੇ ਨਿਭਾਉਣੇ ਆਉਂਦੇ ਨੇ, ਸਾਰਿਆਂ ਦਾ ਬਹੁਤ ਪਿਆਰ ਕਰਦੀ ਆ। ਫਿਰ ਹਰਵਿੰਦਰ ਬਹੁਤ ਚੰਗਾ ਮੁੰਡਾ, ਸਭ ਕੁਝ ਠੀਕ ਹੋ ਜਾਣਾ। ਹਰਵੀਰ: ਹਾਂਜੀ ਭੈਣੇ। ਉੱਧਰ ਅਮਨ ਜਦੋਂ ਸਵੇਰੇ ਉੱਠੀ ਤਾਂ ਉਹਦਾ ਸਿਰ ਦਰਦ ਹੁੰਦਾ ਸੀ। ਉੱਠ ਕੇ ਰਸੋਈ ਵਿੱਚ ਚਲੀ ਗਈ। ਅਮਨ: ਮੰਮੀ, ਮੇਰਾ ਸਿਰ ਦਰਦ ਕਰਦਾ, ਮੈਨੂੰ ਕੋਈ ਦਵਾਈ ਦੇ ਦਿਓ। ਚਰਨਜੀਤ: ਕੀ ਹੋਇਆ ਪੁੱਤ, ਰਾਤ ਫਿਰ ਨੀਂਦ ਨਹੀਂ ਆਈ? ਅਮਨ: ਹਾਂਜੀ ਮੰਮੀ, ਘੱਟ ਹੀ ਆਈ ਆ ਨੀਂਦ ਤਾਂ। ਅਮਨ ਦਵਾਈ ਲੈ ਕੇ ਨਹਾਉਣ ਚਲੀ ਗਈ। ਚਰਨਜੀਤ ਸੋਚਣ ਲੱਗੀ, ਪਤਾ ਨਹੀਂ ਮੇਰੀ ਧੀ ਦੀ ਕਿਸਮਤ ਵਿੱਚ ਕੀ ਲਿਖਿਆ, ਕਿਉਂ ਇੰਨੀ ਤਕਲੀਫ਼ ਲਿਖੀ ਹੈ ਰੱਬ ਜੀ ਅਮਨ ਦੇ ਜੀਵਨ ਵਿੱਚ। ਅੱਜ ਫਿਰ ਬਹੁਤ ਉਦਾਸ ਲੱਗਦੀ ਹੈ। ਹੱਥ ਜੋੜ ਅਰਦਾਸ ਕਰਦੀ ਹੈ ਕਿ ਪਰਮਾਤਮਾ ਭਲੀ ਕਰਿਓ। ਚਰਨਜੀਤ ਚਾਹ ਲੈ ਕੇ ਕਮਰੇ ਵਿੱਚ ਚਲੀ ਗਈ। ਸਤਨਾਮ ਗੁਰਦੁਆਰਾ ਸਾਹਿਬ ਜਾਣ ਲਈ ਤਿਆਰ ਸੀ। ਸਤਨਾਮ ਤੇ ਚਰਨਜੀਤ ਚਾਹ ਪੀਣ ਤੋਂ ਬਾਅਦ ਗੁਰਦੁਆਰਾ ਸਾਹਿਬ ਚਲੇ ਗਏ। ਚਰਨਜੀਤ ਨੇ ਰਸਤੇ ਵਿੱਚ ਸਤਨਾਮ ਨੂੰ ਦੱਸਿਆ ਕਿ ਅੱਜ ਅਮਨ ਨਾਲ ਗੱਲ ਕਰਿਓ। ਉਹਨੂੰ ਬਾਹਰ ਕਿਤੇ ਲੈ ਜਾਇਓ ਮੈਨੂੰ। ਅੱਜ ਅਮਨ ਫਿਰ ਬਹੁਤ ਉਦਾਸ ਲੱਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੁਣ ਕੇ ਮੱਥਾ ਟੇਕਣ ਤੋਂ ਬਾਅਦ ਬਾਹਰ ਆ ਕੇ ਸੇਵਾ ਕਰਨ ਲੱਗੇ। ਅਮਨ ਨਿਤਨੇਮ ਕਰਕੇ ਬੈਠੀ ਸੀ ਕਿ ਰਮਨ ਚਾਹ ਲੈ ਕੇ ਆ ਗਈ। ਅਮਨ ਨੂੰ ਦੇਖ ਕੇ ਰਮਨ ਨੂੰ ਸਮਝਣ ਵਿੱਚ ਦੇਰ ਨਹੀਂ ਲੱਗੀ ਕਿ ਅਮਨ ਰਾਤ ਸੁੱਤੀ ਨਹੀਂ। ਉਹ ਚਾਹ ਲੈ ਕੇ ਅਮਨ ਦੇ ਕੋਲ ਬੈੱਡ 'ਤੇ ਬੈਠ ਗਈ। ਸੁਖਮਨ ਵੀ ਮਗਰ ਹੀ ਆ ਗਿਆ। ਉਹਨੇ ਆਉਂਦੇ ਹੀ ਕਮਲ ਨੂੰ ਉਠਾ ਲਿਆ। ਦੋਵੇਂ ਜਣੇ ਹਾਲ ਵਿੱਚ ਦਵਿੰਦਰ ਕੋਲ ਜਾ ਕੇ ਖੇਡਣ ਲੱਗ ਗਏ। ਰਮਨ: ਅਮਨ, ਤੂੰ ਕਿਉਂ ਇੰਨਾ ਸੋਚਦੀ ਐਂ? ਦੇਖ ਤੂੰ ਆਪਣਾ ਕੀ ਹਾਲ ਕੀਤਾ ਹੋਇਆ। ਮੰਮੀ ਡੈਡੀ ਤੇਰੇ ਲਈ ਚੰਗਾ ਹੀ ਸੋਚਣਗੇ। ਅਮਨ ਨੇ ਹਰਵਿੰਦਰ ਨਾਲ ਤੇ ਹਰਵੀਰ ਨਾਲ ਜੋ ਗੱਲਾਂ ਹੋਈਆਂ, ਉਹ ਸਭ ਰਮਨ ਨੂੰ ਦੱਸ ਦਿੱਤੀਆਂ ਤੇ ਹਰਵਿੰਦਰ ਦਾ ਮੈਸੇਜ ਵੀ ਰਮਨ ਨੂੰ ਪੜ੍ਹਾਇਆ। ਰਮਨ ਮਨ ਹੀ ਮਨ ਬਹੁਤ ਖੁਸ਼ ਸੀ ਕਿ ਹਰਵਿੰਦਰ ਨੇ ਅਮਨ ਨੂੰ ਵਿਆਹ ਬਾਰੇ ਪੁੱਛਿਆ ਤੇ ਆਪਣੇ ਪਿਆਰ ਦਾ ਇਜ਼ਹਾਰ ਵੀ ਕਰ ਦਿੱਤਾ। ਰਮਨ: ਫਿਰ ਤੂੰ ਹਰਵਿੰਦਰ ਨੂੰ ਕੀ ਕਿਹਾ? ਅਮਨ: ਮੈਂ ਕੋਈ ਜਵਾਬ ਨਹੀਂ ਦਿੱਤਾ। ਅਮਨ: ਕਮਲਾ ਹਰਵਿੰਦਰ ਤਾਂ, ਵੀਰੇ ਨੇ ਕੁਝ ਨਹੀਂ ਸੋਚਿਆ ਉਹਦੇ ਨਾਲ ਗੱਲ ਕਰਨ ਤੋਂ ਪਹਿਲਾਂ। ਰਮਨ: ਕੀ ਗਲਤ ਸੋਚ ਲਿਆ ਵੀਰੇ ਨੇ? ਤੈਨੂੰ ਖੁਸ਼ ਦੇਖਣਾ ਚਾਹੁੰਦੇ ਆਂ ਅਸੀਂ। ਅਮਨ: ਤੇ ਹਰਵਿੰਦਰ ਦੀਆਂ ਖੁਸ਼ੀਆਂ? ਰਮਨ, ਤੂੰ ਸਮਝਦੀ ਕਿਉਂ ਨਹੀਂ, ਉਹਦੇ ਕਿੰਨੇ ਚਾਅ ਹੋਣਗੇ ਆਪਣੇ ਵਿਆਹ ਲਈ। ਇਹ ਪਲ ਉਹਦੇ ਜੀਵਨ ਵਿੱਚ ਪਹਿਲੀ ਵਾਰ ਆਉਣੇ ਐ ਤੇ ਮੈਂ। ਅਮਨ ਬੋਲਦੇ-ਬੋਲਦੇ ਚੁੱਪ ਕਰ ਗਈ।
ਰਮਨ: ਅਮਨ ਚੁੱਪ ਕਿਉਂ ਕਰ ਗਈ? ਹਰਵਿੰਦਰ ਆਹ ਸਭ ਕੁਝ ਸੋਚਦਾ ਹੀ ਨਹੀਂ। ਹਰਲੀਨ ਭਾਬੀ ਜਗਪਾਲ ਭਾਜੀ ਦੀ ਡੈੱਥ ਵਾਲੇ ਦਿਨ ਹੀ ਸਮਝ ਗਈ ਸੀ ਹਰਵਿੰਦਰ ਤੇਰਾ ਕਿੰਨਾ ਕਰਦਾ। ਫਿਰ ਮੈਂ ਵੀ ਦੇਖਿਆ ਤੇਰੇ ਨਾਲ ਗੱਲਾਂ ਕਰਨ ਵੇਲੇ ਬਹੁਤ ਚੰਗਾ ਮੁੰਡਾ ਐ। ਮੇਰੀ ਭੈਣ ਬਣ ਕੇ ਸੋਚ ਕੇ ਜਵਾਬ ਦੇਵੀਂ। ਇਹ ਕਹਿ ਕੇ ਰਮਨ ਰਸੋਈ ਵਿੱਚ ਚਲੀ ਗਈ। ਅਮਨ ਉੱਠ ਕੇ ਸੁਖਮਨ ਤੇ ਕਮਲ ਕੋਲ ਚਲੀ ਗਈ, ਉਹਨਾਂ ਨੂੰ ਨਹਾਉਣ ਲੱਗੀ। ਸਤਨਾਮ ਤੇ ਚਰਨਜੀਤ ਵੀ ਉਦੋਂ ਤੱਕ ਘਰ ਆ ਗਏ। ਸਾਰੇ ਜਣੇ ਰੋਟੀ ਖਾਣ ਬੈਠ ਗਏ। ਅਮਨ ਹੁਣ ਕੁਝ ਠੀਕ ਸੀ। ਫਿਰ ਸਾਰੇ ਜਣੇ ਬੱਚਿਆਂ ਨਾਲ ਹੱਸਣ ਖੇਡਣ ਲੱਗ ਗਏ। ਕਿਸੇ ਨੇ ਕੋਈ ਗੱਲ ਨਾ ਛੇੜੀ ਜਿਹਦੇ ਨਾਲ ਅਮਨ ਨੂੰ ਤਕਲੀਫ਼ ਹੋਵੇ। ਸਤਨਾਮ: ਅਮਨ ਪੁੱਤ, ਤੁਸੀਂ ਸਾਰੇ ਜਣੇ ਤਿਆਰ ਹੋ ਜਾਓ, ਆਪਾਂ ਅੱਜ ਕਿਤੇ ਬਾਹਰ ਘੁੰਮ ਕੇ ਆਵਾਂਗੇ। ਦਵਿੰਦਰ, ਤੂੰ ਵੀ ਆਪਣੇ ਸਰ ਨੂੰ ਪੁੱਛ ਲੈ ਜੇ ਛੁੱਟੀ ਮਿਲ ਜਾਊ। ਦਵਿੰਦਰ: ਡੈਡੀ ਜੀ, ਅੱਜ ਉਹਨਾਂ ਨੇ ਚੰਡੀਗੜ੍ਹ ਨੂੰ ਜਾਣਾ ਤੇ ਮੁਸ਼ਕਲ ਐ, ਤੁਸੀਂ ਜਾ ਆਓ। ਇੱਕ ਘੰਟੇ ਵਿੱਚ ਸਾਰੇ ਜਣੇ ਤਿਆਰ ਹੋ ਗਏ ਤੇ ਰਮਨ ਪਟਿਆਲੇ ਫਿਲਮ ਦੇਖਣ ਨੂੰ ਕਹਿਣ ਲੱਗੀ। ਉਹਨੇ ਕੱਪੜੇ ਵੀ ਖਰੀਦਣੇ ਸੀ। ਅਮਨ ਨੇ ਵੀ ਫਿਲਮ ਦੇਖਣ ਨੂੰ ਹਾਮੀ ਭਰ ਦਿੱਤੀ। ਸਾਰੇ ਜਣੇ ਚਲੇ ਗਏ। ਜਦੋਂ ਵਾਪਸ ਆਏ ਤਾਂ ਅਮਨ ਦੇ ਚਿਹਰੇ 'ਤੇ ਵੀ ਮੁਸਕਾਨ ਸੀ। ਬਹੁਤ ਟਾਈਮ ਬਾਅਦ ਉਹ ਸਾਰੇ ਇਕੱਠੇ ਗਏ ਸੀ। ਫਿਰ 3 ਦਿਨਾਂ ਬਾਅਦ ਗਿੰਨੀ ਨੇ ਅਮਨ ਨਾਲ ਗੱਲ ਕੀਤੀ। ਗਿੰਨੀ ਤੇ ਉਹਦੇ ਪਤੀ ਨੇ ਬਹੁਤ ਗੱਲਾਂ ਸਮਝਾਈਆਂ ਤੇ ਮੁੱਕਦੀ ਗੱਲ ਉਹਨਾਂ ਨੇ ਇਹ ਕਹੀ ਕਿ ਅਮਨ, ਵਿਆਹ ਤਾਂ ਤੇਰੇ ਡੈਡੀ ਨੇ ਕਰਨਾ ਹੀ ਐ, ਚਾਹੇ ਹੁਣ ਕਰ ਦੇਣ 5 ਸਾਲ ਨੂੰ। ਉਹ ਤਾਂ ਅਮਨ ਤੈਨੂੰ ਪਤਾ ਹੀ ਐ ਹਰਵਿੰਦਰ ਬਹੁਤ ਚੰਗਾ ਮੁੰਡਾ ਐ, ਤੂੰ ਉਹਨੂੰ ਵਿਆਹ ਲਈ ਹਾਂ ਕਰ ਦੇ। ਅਮਨ ਆਪਣੀ ਨਣਦ ਨੂੰ ਕੁਝ ਨਾ ਬੋਲੀ, ਬਸ ਹਰ ਗੱਲ 'ਤੇ ਹਾਂਜੀ ਕਹੀ ਗਈ। ਪਰ ਮਨ ਉਹਦਾ ਹਾਲੇ ਵੀ ਡੋਲਦਾ ਸੀ। ਗਿੰਨੀ ਦੇ ਗੱਲ ਕਰਦੇ ਕਰਦੇ ਹੀ ਉਹਦੇ ਪਤੀ ਨੇ ਅਮਨ ਨੂੰ ਪੁੱਛਿਆ, ਅਮਨ, ਹਰ ਗੱਲ 'ਤੇ ਹਾਂਜੀ ਨਾ ਕਹਿ, ਤੂੰ ਆਪ ਵੀ ਦੱਸ ਤੇਰਾ ਦਿਲ ਕੀ ਕਹਿੰਦਾ, ਅਸੀਂ ਤੇਰਾ ਚੰਗਾ ਹੀ ਸੋਚਾਂਗੇ। ਅਮਨ: ਭਾਜੀ, ਮੈਨੂੰ ਪਤਾ ਡੈਡੀ ਜੀ ਨੇ ਮੇਰਾ ਵਿਆਹ ਤਾਂ ਕਰਨਾ ਹੀ ਆ, ਸ਼ਾਇਦ ਉਹ ਜੋ ਸੋਚਦੇ ਆ ਉਹ ਵੀ ਸਹੀ ਐ, ਪਰ ਹਰਵਿੰਦਰ ਨਾਲ ਨਹੀਂ। ਗੱਲ ਕਰਦੇ ਅਮਨ ਫਿਰ ਚੁੱਪ ਕਰ ਗਈ। ਗਿੰਨੀ: ਹਰਵਿੰਦਰ ਨਾਲ ਕਿਉਂ ਨਹੀਂ? ਇਹ ਨਾ ਸੋਚ ਕਿ ਤੇਰਾ ਪਹਿਲਾ ਵਿਆਹ ਹੋਇਆ ਸੀ ਜਾਂ ਤੂੰ ਮੇਰੇ ਵੀਰ ਦੀ ਵਿਧਵਾ ਏਂ। ਜਦੋਂ ਅਸੀਂ ਹੀ ਸੋਚ ਲਿਆ ਵੀ ਤੈਨੂੰ ਇਕੱਲੇ ਨਹੀਂ ਦੇਖ ਸਕਦੇ। ਬਸ ਹੁਣ ਬਹੁਤ ਟਾਈਮ ਲੈ ਲਿਆ ਤੈਂ ਸੋਚਣ ਲਈ, ਹੁਣ ਹਰਵਿੰਦਰ ਨਾਲ ਵਿਆਹ ਨੂੰ ਹਾਂ ਕਰ ਦੇ। ਅਮਨ: ਜੀ ਭੈਣੇ। ਭਾਜੀ, ਤੁਸੀਂ ਇੱਕ ਵਾਰ ਹਰਵਿੰਦਰ ਨਾਲ ਗੱਲ ਕਰ ਲਓ, ਹਰਵੀਰ ਵੀਰਾ ਤਾਂ ਮੇਰੀ ਗੱਲ ਸਮਝਦਾ ਨਹੀਂ। ਗਿੰਨੀ ਨੇ ਹਾਂ ਕਰਤੀ ਕਿ ਤੇਰੇ ਭਾਜੀ ਕਿਸੇ ਦਿਨ ਵਿਹਲੇ ਟਾਈਮ ਗੱਲ ਕਰ ਲੈਣਗੇ, ਪਰ ਤੂੰ ਕੋਈ ਟੈਨਸ਼ਨ ਨਹੀਂ ਲੈਣੀ ਤੇ ਨਾ ਕੁਝ ਸੋਚਣਾ। ਕਿੰਨਾ ਹੀ ਟਾਈਮ ਗਿੰਨੀ ਹੁਣੀ ਦੋਵੇਂ ਜਣੇ ਅਮਨ ਨਾਲ ਗੱਲਾਂ ਕਰੀ ਗਏ, ਉਸਨੂੰ ਸਮਝਾਈ ਗਏ। ਫਿਰ ਅਮਨ ਨੂੰ ਕਿਹਾ ਕਿ ਮਾਸੀ ਜੀ ਨਾਲ ਗੱਲ ਕਰਵਾ ਦੇ। ਅਮਨ ਰਸੋਈ ਵਿੱਚ ਜਾ ਕੇ, ਮੰਮੀ, ਗਿੰਨੀ ਭੈਣ ਨਾਲ ਗੱਲ ਕਰਿਓ, ਤੇ ਖੁਦ ਰੋਟੀ ਬਣਾਉਣ ਲੱਗ ਗਈ। ਗਿੰਨੀ ਨੇ ਰਸਮੀ ਫਤਿਹ ਬੁਲਾਉਣ ਤੋਂ ਬਾਅਦ ਸਾਰੇ ਪਰਿਵਾਰ ਦਾ ਹਾਲ ਚਾਲ ਪੁੱਛਣ ਤੋਂ ਬਾਅਦ, ਮਾਸੀ ਜੀ, ਅਮਨ ਵਿਆਹ ਲਈ ਮੰਨ ਗਈ ਐ। ਬਸ ਉਹਦੇ ਜੀਜਾ ਜੀ ਇੱਕ ਵਾਰ ਹਰਵਿੰਦਰ ਨਾਲ ਗੱਲਬਾਤ ਕਰ ਲੈਣ, ਫਿਰ ਤੁਸੀਂ ਹਰਵਿੰਦਰ ਦੇ ਪਰਿਵਾਰ ਨਾਲ ਗੱਲ ਕਰ ਲਿਓ। ਚਰਨਜੀਤ: ਸ਼ੁਕਰ ਐ ਪਰਮਾਤਮਾ ਦਾ ਧੀਏ, ਸਾਡਾ ਤਾਂ ਹੁਣ ਅਮਨ ਨਾਲ ਵਿਆਹ ਬਾਰੇ ਗੱਲ ਕਰਨ ਨੂੰ ਦਿਲ ਹੀ ਨਹੀਂ ਕਰਦਾ ਸੀ। ਮੇਰੇ ਤੋਂ ਨਹੀਂ ਝੱਲ ਹੁੰਦੀ ਸੀ ਜਦੋਂ ਰੋਣ ਲੱਗ ਜਾਂਦੀ ਸੀ। ਗਿੰਨੀ: ਮਾਸੀ ਜੀ, ਬੱਸ ਹੁਣ ਸਾਰੇ ਦੁੱਖ ਕੱਟੇ ਜਾਣਗੇ, ਘਰ ਸਭ ਦਾ ਮੂੰਹ ਮਿੱਠਾ ਕਰਵਾਓ। ਮਾਸੀ ਜੀ: ਦੁੱਖ ਤਾਂ ਭੁੱਲਦਾ ਨਹੀਂ ਹੁੰਦਾ, ਪਰ ਹੁਣ ਖੁਸ਼ੀਆਂ ਵੀ ਰੱਜ ਕੇ ਮਨਾਇਓ। ਚਰਨਜੀਤ ਨੇ ਗਿੰਨੀ ਨਾਲ ਗੱਲ ਕਰਨ ਤੋਂ ਬਾਅਦ ਆ ਕੇ ਰਮਨ ਨੂੰ ਗਲਵੱਕੜੀ ਵਿੱਚ ਲੈ ਕੇ ਪਿਆਰ ਦਿੱਤਾ। ਚਰਨਜੀਤ: ਅਮਨ ਧੀਏ, ਬਹੁਤ ਵਧੀਆ ਫੈਸਲਾ ਲਿਆ। ਬਹੁਤਿਆਂ ਦੇ ਕਰਮਾਂ ਵਿੱਚ ਦੋ ਸੰਜੋਗ ਲਿਖੇ ਹੁੰਦੇ ਨੇ। ਕਈ ਵਾਰ ਕੋਈ ਪਿਛਲੇ ਜਨਮ ਦਾ ਵਾਧਾ ਘਾਟਾ ਹੁੰਦਾ ਜੋ ਪਰਮਾਤਮਾ ਪੂਰਾ ਕਰਦਾ। ਮੇਰਾ ਪੁੱਤ, ਹੁਣ ਤੂੰ ਖੁਸ਼ ਰਿਹਾ ਕਰ। ਅਮਨ: ਹਾਂਜੀ ਮੰਮੀ। ਰਮਨ ਨੇ ਰਸੋਈ ਵਿੱਚ ਆਉਂਦੇ ਸਭ ਕੁਝ ਸੁਣ ਲਿਆ। ਉਹਨੇ ਵੀ ਆਉਂਦੇ ਰਮਨ ਨੂੰ ਗਲੇ ਮਿਲ ਕੇ ਵਧਾਈਆਂ ਦਿੱਤੀਆਂ। ਚਰਨਜੀਤ ਨੇ ਸਤਨਾਮ ਨੂੰ ਵੀ ਦੱਸ ਦਿੱਤਾ। ਸਤਨਾਮ ਇੰਨਾ ਖੁਸ਼ ਹੋਇਆ ਕਿ ਉਹਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਰਮਨ ਮਜ਼ਾਕ ਕਰਨ ਲੱਗੀ ਕਿ ਡੈਡੀ, ਹਾਲੇ ਥੋੜ੍ਹਾ ਅਮਨ ਦੀ ਵਿਦਾਈ ਹੋਣੀ ਐ, ਤੁਸੀਂ ਹੁਣੇ ਹੀ ਦਿਲ ਘਟਾਈ ਜਾਂਦੇ ਓ। ਸਤਨਾਮ: ਓ ਨਹੀਂ ਪੁੱਤ, ਮੈਂ ਤਾਂ ਬਹੁਤ ਖੁਸ਼ ਆਂ। ਸਤਨਾਮ ਅਮਨ ਨੂੰ ਕੋਲ ਜਾ ਕੇ ਉਹਦੇ ਸਿਰ 'ਤੇ ਹੱਥ ਰੱਖ ਕੇ ਕਹਿਣ ਲੱਗਿਆ, ਧੀਏ, ਬਹੁਤ ਵਧੀਆ ਫੈਸਲਾ ਲਿਆ। ਪਰਮਾਤਮਾ ਮੇਰੀ ਅਮਨ ਦੇ ਜੀਵਨ ਵਿੱਚ ਖੁਸ਼ੀਆਂ ਹੀ ਰਹਿਣ, ਕਦੇ ਦੁੱਖ ਨਾ ਆਵੇ ਮੇਰੀ ਧੀ ਦੀ ਜ਼ਿੰਦਗੀ ਵਿੱਚ। ਅੱਜ ਸਤਨਾਮ ਤੇ ਚਰਨਜੀਤ ਹੁਣੀ ਸਾਰੇ ਬਹੁਤ ਖੁਸ਼ ਸੀ। ਉਧਰ ਹਰਵਿੰਦਰ ਨੂੰ ਹਫ਼ਤਾ ਹੋ ਗਿਆ ਸੀ ਅਮਨ ਦੇ ਮੈਸੇਜ ਦਾ ਇੰਤਜ਼ਾਰ ਕਰਦੇ ਨੂੰ, ਪਰ ਅਮਨ ਦਾ ਰਿਪਲਾਈ ਨਹੀਂ ਆਇਆ। ਹਰਵਿੰਦਰ ਆਪਣੇ ਆਪ ਨੂੰ ਕੋਸਣ ਲੱਗਾ ਕਿ ਕਿਉਂ ਮੈਂ ਬਿਨਾਂ ਸੋਚੇ ਸਮਝੇ ਅਮਨ ਨੂੰ ਆਪਣੇ ਦਿਲ ਦਾ ਹਾਲ ਸੁਣਾ ਦਿੱਤਾ। ਮੈਨੂੰ ਪਤਾ ਸੀ ਉਹ ਜਗਪਾਲ ਦੀ ਜਗ੍ਹਾ ਕਿਸੇ ਹੋਰ ਬਾਰੇ ਨਹੀਂ ਸੋਚ ਸਕਦੀ। ਮੈਂ ਅਮਨ ਨੂੰ ਬਹੁਤ ਤਕਲੀਫ਼ ਦਿੱਤੀ। ਅਮਨ ਮੇਰੇ ਨਾਲ ਪੱਕਾ ਨਾਰਾਜ਼ ਹੋ ਗਈ। ਇਹੀ ਸੋਚ ਉਹ ਅਮਨ ਨੂੰ ਫੋਨ ਲਾ ਲੈਂਦਾ ਕਿ ਉਹਦੇ ਨਾਲ ਗੱਲ ਕਰਕੇ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰਦਾ। ਹਰਵਿੰਦਰ ਦਾ ਨੰਬਰ ਦੇਖ ਅਮਨ ਫੋਨ ਨਹੀਂ ਚੁੱਕਦੀ। ਫਿਰ ਉਹ ਹਰਵੀਰ ਤੋਂ ਰਮਨ ਦਾ ਨੰਬਰ ਲੈ ਕੇ ਫੋਨ ਕਰਦਾ। ਰਮਨ ਦੇ ਫੋਨ ਚੁੱਕਦੇ ਸਾਰ ਹੀ ਹਰਵਿੰਦਰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਉਂਦਾ, ਫਿਰ ਹਾਲ ਚਾਲ ਪੁੱਛਦਾ ਤੇ ਫਿਰ ਰਮਨ ਨੂੰ ਕਹਿੰਦਾ, ਭੈਣੇ, ਅਮਨ ਨਾਲ ਗੱਲ ਕਰਾ ਦਿਓ, ਅਮਨ ਮੇਰੇ ਨਾਲ ਨਾਰਾਜ਼ ਏ, ਮੇਰਾ ਫੋਨ ਨਹੀਂ ਚੁੱਕਦੀ। ਰਮਨ ਹੱਸਦੇ ਹੋਏ, ਫਿਰ ਔਖਾ ਭਰਾਵਾ, ਉਹ ਨਹੀਂ ਗੱਲ ਕਰਦੀ ਜੇ ਗੁੱਸੇ ਹੋਵੇ। ਹਰਵਿੰਦਰ: ਜੀ ਠੀਕ ਐ ਭੈਣੇ। ਰਮਨ: ਉਹ ਵੈਸੇ ਹੀ ਕਿਹਾ, ਲੈ ਗੱਲ ਕਰ ਅਮਨ ਨਾਲ। ਰਮਨ ਨੇ ਅਮਨ ਨੂੰ ਫੋਨ ਦੇ ਕੇ, ਗੱਲ ਕਰ ਲਾ ਹਰਵਿੰਦਰ ਨਾਲ। ਅਮਨ: ਮੈਂ ਨਹੀਂ ਕਰਨੀ ਗੱਲ। ਰਮਨ ਨੇ ਧੱਕੇ ਨਾਲ ਅਮਨ ਨੂੰ ਫੋਨ ਦੇ ਦਿੱਤਾ, ਪਰ ਅਮਨ ਕੁਝ ਨਾ ਬੋਲੀ। ਹਰਵਿੰਦਰ: ਗਲਤੀ ਹੋ ਗਈ ਅਮਨ, ਮਾਫ਼ ਕਰ ਦੇ ਯਾਰ। ਅਮਨ ਕੁਝ ਨਾ ਬੋਲੀ।
ਹਰਵਿੰਦਰ: ਕੁਝ ਤਾਂ ਬੋਲ ਅਮਨ, ਮੇਰੇ ਤੋਂ ਤੇਰੀ ਨਾਰਾਜ਼ਗੀ ਨਹੀਂ ਝੱਲ ਹੁੰਦੀ। ਅਮਨ: ਕੀ ਬੋਲਾਂ, ਛੱਡਿਆ ਮੈਨੂੰ ਬੋਲਣ ਜੋਗੀ? ਹਰਵਿੰਦਰ: ਮਾਫ਼ੀ। ਅਮਨ: ਹਰਵਿੰਦਰ, ਤੈਨੂੰ ਆਪਣੀ ਦੋਸਤੀ ਚੰਗੀ ਨਹੀਂ ਲੱਗਦੀ ਸੀ? ਘਰਦਿਆਂ ਨੇ ਮੇਰਾ ਵਿਆਹ ਕਰਨਾ ਸੀ, ਜਿੱਥੇ ਮਰਜ਼ੀ ਕਰਦੇ, ਤੂੰ ਕਿਉਂ ਵਿੱਚ ਆਇਆ? ਤੈਂ ਆਪਣੇ ਬਾਰੇ ਕੁਝ ਨਹੀਂ ਸੋਚਿਆ? ਤੇਰੇ ਵੀ ਕੁਝ ਸੁਪਨੇ ਹੋਣਗੇ। ਹਰਵਿੰਦਰ: ਮੇਰਾ ਹਰ ਸੁਪਨਾ, ਹਰ ਅਹਿਸਾਸ ਤੇਰੇ ਨਾਲ ਐ ਅਮਨ। ਪਰ ਅਮਨ, ਜੇ ਤੇਰਾ ਨਹੀਂ ਮਨ ਵਿਆਹ ਕਰਾਉਣ ਦਾ ਤਾਂ ਆਪਾਂ ਫਿਰ ਵੀ ਦੋਸਤ ਰਹਾਂਗੇ। ਅਮਨ: ਮੈਂ ਅੱਜ ਤੱਕ ਤੇਰੇ ਤੋਂ ਬਗੈਰ ਕਿਸੇ ਹੋਰ ਬਾਰੇ ਨਹੀਂ ਸੋਚ ਸਕਿਆ, ਬਹੁਤ ਔਖਾ ਹੁੰਦਾ, ਇਸ ਲਈ ਮੈਂ ਤੈਨੂੰ ਕਦੇ ਨਹੀਂ ਕਹਿ ਸਕਦਾ ਜਗਪਾਲ ਨੂੰ ਭੁੱਲ ਕੇ ਕਿਸੇ ਹੋਰ ਬਾਰੇ ਸੋਚ। ਅਮਨ: ਪੱਕਾ ਹਰਵਿੰਦਰ? ਜਮਾਂ ਪੱਕਾ ਵਾਲਾ ਵਾਅਦਾ? ਅਮਨ: ਮੈਂ ਤੈਨੂੰ ਰੁਕ ਕੇ ਫ਼ੋਨ ਲਾਉਂਦਾ, ਕਿਸੇ ਦਾ ਫ਼ੋਨ ਆਉਂਦਾ ਮੈਨੂੰ। ਅਮਨ ਦਾ ਫ਼ੋਨ ਕੱਟਣ ਤੋਂ ਬਾਅਦ ਹਰਵਿੰਦਰ ਦੂਜੀ ਕਾਲ 'ਤੇ ਹੈਲੋ ਕਹਿੰਦਾ ਤਾਂ ਅੱਗੋਂ ਗਿੰਨੀ ਆਪਣੇ ਬਾਰੇ ਦੱਸ ਕੇ ਹਰਵਿੰਦਰ ਦਾ ਹਾਲ ਚਾਲ ਪੁੱਛਦੀ ਹੈ। ਹਰਵਿੰਦਰ ਨੇ ਦੋਵਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ, ਪਰਿਵਾਰ ਦਾ ਹਾਲ ਚਾਲ ਪੁੱਛਿਆ। ਗਿੰਨੀ: ਵਧੀਆ, ਇੱਧਰ ਵੀ ਸਭ। ਹਾਂਜੀ ਜੀਜਾ ਜੀ, ਮੈਨੂੰ ਹਰਵੀਰ ਵੀਰੇ ਨੇ ਦੱਸਿਆ ਸੀ ਤੁਸੀਂ ਮੇਰੇ ਨਾਲ ਗੱਲ ਕਰਨੀ ਐ। ਗਿੰਨੀ ਹੁਣੀ ਦੋਵੇਂ ਹੀ ਹਰਵਿੰਦਰ ਨੂੰ ਕਹਿਣ ਲੱਗੇ, ਸਾਨੂੰ ਪਤਾ ਹਰਵਿੰਦਰ, ਤੂੰ ਸਾਰੀ ਉਮਰ ਅਮਨ ਦਾ ਸਾਥ ਦੇਵੇਂਗਾ, ਕਮਲ ਦਾ ਵੀ ਖਿਆਲ ਰੱਖੇਂਗਾ। ਬਸ ਇੱਕੋ ਗੱਲ ਆ ਕਿ ਅਮਨ ਸ਼ਾਇਦ ਜਗਪਾਲ ਨੂੰ ਕਦੇ ਭੁੱਲ ਨਹੀਂ ਸਕਦੀ, ਪਤਾ ਨਹੀਂ ਅਮਨ ਕਦੋਂ ਤੈਨੂੰ ਅਪਣਾਊਗੀ, ਬਸ ਇਹਨਾਂ ਗੱਲਾਂ ਦਾ ਧਿਆਨ ਰੱਖੀਂ। ਰੱਬ ਕਰੇ ਤੁਹਾਡਾ ਦੋਵਾਂ ਦਾ ਜੀਵਨ ਪਿਆਰ ਤੇ ਖੁਸ਼ੀਆਂ ਭਰਿਆ ਬਣਿਆ ਰਹੇ ਹਮੇਸ਼ਾ। ਹਰਵਿੰਦਰ: ਜੀਜਾ ਜੀ, ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ, ਮੈਂ ਕਦੇ ਵੀ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਊਂਗਾ। ਮੈਂ ਹੁਣ ਵੀ ਅਮਨ ਨੂੰ ਇਹੀ ਸਮਝਾਉਂਦਾ ਸੀ, ਪਰ ਪਹਿਲਾਂ ਤੁਸੀਂ ਹੁਣ ਉਹਦੇ ਨਾਲ ਗੱਲ ਕਰ ਲਓ। ਹਰਵਿੰਦਰ ਨਾਲ ਉਹ ਦੋਵੇਂ ਵਾਹਵਾ ਟਾਈਮ ਗੱਲਾਂ ਕਰੀ ਗਏ ਤੇ ਬਾਅਦ ਵਿੱਚ ਸਤਨਾਮ ਨਾਲ ਗੱਲ ਕਰਕੇ ਕਿਹਾ ਕਿ ਮਾਸੜ ਜੀ, ਤੁਸੀਂ ਹਰਵਿੰਦਰ ਦੇ ਪਰਿਵਾਰ ਨਾਲ ਰਿਸ਼ਤੇ ਦੀ ਗੱਲ ਕਰ ਲਵੋ, ਬਹੁਤ ਚੰਗਾ ਮੁੰਡਾ ਹੈ, ਜੇ ਉਹਦੇ ਪਰਿਵਾਰ ਵਾਲੇ ਮੰਨਦੇ ਐ ਤਾਂ ਰੋਕਾ ਕਰ ਲਓ, ਫਿਰ ਜਦੋਂ ਹਰਵਿੰਦਰ ਦੇ ਪੰਜਾਬ ਆਉਣ 'ਤੇ ਵਿਆਹ ਦਾ ਪ੍ਰੋਗਰਾਮ ਰੱਖ ਲਿਓ। ਫਿਰ ਗਿੰਨੀ ਨੇ ਅਮਨ ਨੂੰ ਕਿਹਾ ਕਿ ਤੇਰੇ ਭਾਜੀ ਵੱਲੋਂ ਸਭ ਕੁਝ ਠੀਕ ਐ, ਬਸ ਹੁਣ ਤੂੰ ਹਰਵਿੰਦਰ ਨੂੰ ਵਿਆਹ ਲਈ ਹਾਂ ਕਰ ਦੇ। ਅਮਨ: ਹਾਂਜੀ ਭੈਣ। ਗਿੰਨੀ ਕਿੰਨਾ ਹੀ ਟਾਈਮ ਅਮਨ ਨਾਲ ਗੱਲ ਕਰੀ ਗਈ, ਕਈ ਗੱਲਾਂ ਉਹ ਜਗਪਾਲ ਵਾਂਗ ਹੀ ਅਮਨ ਨੂੰ ਸਮਝਾਈ ਗਈ। ਅਮਨ: ਭੈਣੇ, ਅੱਜ ਤਾਂ ਤੁਸੀਂ ਜਗਪਾਲ ਵਾਂਗ ਗੱਲ ਕਰਦੇ ਓ, ਏਦਾਂ ਹੀ ਮੈਨੂੰ ਸਮਝਾਉਣ ਲੱਗਦੇ ਸੀ। ਆਪਣੀ ਗੱਲ ਮਨਵਾ ਕੇ ਹਟਦੇ ਸੀ। ਜਦੋਂ ਤੁਸੀਂ ਸਾਰੇ ਜਣੇ ਮੇਰੇ ਭਲੇ ਦਾ ਸੋਚਦੇ ਓ। ਬਸ ਮੇਰਾ ਹੀ ਮਨ ਨਹੀਂ ਸੀ ਮੰਨਦਾ ਭੈਣੇ, ਪਤਾ ਨਹੀਂ ਕਿਉਂ ਲੱਗਦਾ ਕਿ ਹਰਵਿੰਦਰ ਲਈ ਇਹ ਠੀਕ ਨਹੀਂ।
ਗਿੰਨੀ: ਬਸ ਹੁਣ ਕੁਝ ਨਹੀਂ ਸੋਚਣਾ, ਆਪਣਾ ਤੇ ਕਮਲ ਦਾ ਖਿਆਲ ਰੱਖਣਾ। ਚੱਲ ਹੁਣ ਆਪਾਂ ਕੱਲ੍ਹ ਨੂੰ ਗੱਲ ਕਰਦੇ ਆਂ, ਹੁਣ ਮੈਂ ਰਾਤ ਦੀ ਰੋਟੀ ਬਣਾਉਣੀ ਆ। ਅਮਨ: ਹਾਂਜੀ ਭੈਣੇ, ਬਣਾ ਲਓ ਤੁਸੀਂ ਰੋਟੀ, ਤੇ ਫੋਨ ਕੱਟ ਦਿੱਤਾ। ਅਮਨ ਨੇ ਬਾਅਦ ਵਿੱਚ ਹਰਵਿੰਦਰ ਨੂੰ ਮੈਸੇਜ ਕਰਨ ਲੱਗੀ। ਅਮਨ: ਹਾਂਜੀ ਹੈਲੋ। ਇਹੋ ਜਿਹਾ ਕੀ ਮੇਰੇ ਸਾਰੇ ਪਰਿਵਾਰ 'ਤੇ ਜਾਦੂ ਕੀਤਾ, ਸਾਰੇ ਤੇਰੀ ਗੱਲ ਮੰਨਦੇ ਐ। ਕਰਤੀ ਮੈਂ ਗਿੰਨੀ ਭੈਣ ਨੂੰ ਹਾਂ। ਉਸ ਤੋਂ ਬਾਅਦ ਅਮਨ ਨੇ ਰਸੋਈ ਵਿੱਚ ਆਪਣੀ ਮੰਮੀ ਨੂੰ ਵੀ ਦੱਸ ਦਿੱਤਾ ਕਿ ਮੈਂ ਹਰਵਿੰਦਰ ਨੂੰ ਵਿਆਹ ਲਈ ਹਾਂ ਕਹਿ ਦਿੱਤੀ। ਚਰਨਜੀਤ: ਬਹੁਤ ਵਧਾਈਆਂ ਪੁੱਤ, ਆਹ ਤੂੰ ਬਹੁਤੀ ਵਧੀਆ ਖੁਸ਼ਖਬਰੀ ਸੁਣਾਈ ਐ। ਚਰਨਜੀਤ ਨੇ ਹਾਲ ਵਿੱਚ ਜਾ ਕੇ ਸਭ ਨੂੰ ਦੱਸ ਦਿੱਤਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਧੰਨਵਾਦ ਦੋਸਤੋ।